ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਆਪਾਂ ਫਿਰ ਤੋਂ ਹਾਜ਼ਰ ਹੋਏ ਹਾਂ। ਕਾਟਨ ਦੇ ਬਹੁਤ ਪਿਆਰੇ ਸੂਟ ਨੇ, ਬਹੁਤ ਸੋਹਣੇ ਸੂਟ ਨੇ ਇਹ, ਆਫਿਸ ਵੀਅਰ ਲਈ ਬਹੁਤ ਹੀ ਪਿਆਰੇ ਨੇ। ਇਹ ਸਾਰਾ ਨੀਡਲ ਵਰਕ ਕੀਤਾ ਹੋਇਆ ਇਹਨਾਂ ਤੇ। ਸਭ ਤੋਂ ਫਸਟ ਆਰਟੀਕਲ ਦੇਖੋ, ਨੇਵੀ ਬਲੂ। ਇਹਦੇ ਨੈਕ ਤੇ ਵਰਕ ਕੀਤਾ ਹੋਇਆ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਬੈਕ ਸਾਈਡ ਵੀ ਘੇਰੇ ਤੇ ਲੇਸ ਲੱਗੀ ਹੋਈ ਹੈ। ਹੁਣ ਇਹਦਾ ਵਰਕ ਦੇਖੋ, ਫ੍ਰੈਂਚ ਨੋਟ ਤੇ ਨੋਟ ਸਟਿਚ ਨਾਲ ਸਾਰਾ ਡਿਜ਼ਾਈਨ ਕੀਤਾ ਹੋਇਆ। ਇਹ ਵਿੱਚ ਮਿਰਰ ਵਰਕ ਹੈ, ਇਹ ਸਾਰਾ ਨੀਡਲ ਵਰਕ ਹੈ ਜੀ। ਨੀਡ ਜਿਹੜਾ ਨੀਡਲ ਵਰਕ ਹੁੰਦਾ ਇਹ ਥੋੜਾ ਜਿਹਾ ਕੋਸਟਲੀ ਹੁੰਦਾ ਹੈ, ਆਰੀ ਵਰਕ ਨਹੀਂ, ਕਿਉਂਕਿ ਪਿਓਰ ਕਾਟਨ ਤੇ ਹਮੇਸ਼ਾ ਨੀਡਲ ਵਰਕ ਹੀ ਕੀਤਾ ਜਾਂਦਾ। ਦੇਖੋ ਸੂਟ ਦੀ ਲੁੱਕ ਕਿੰਨੀ ਪਿਆਰੀ ਹੈ। ਇਹ ਲੇਸ ਲਗਾ ਕੇ ਵਿੱਚ ਪਰਸ ਵਰਕ ਕੀਤਾ ਹੋਇਆ ਸਾਰਾ। ਬਾਟਮ ਇਹਦੀ ਬਹੁਤ ਸੋਹਣੀ ਜ਼ਿਗਜ਼ੈਗ ਟਾਈਪ ਚ ਕੀਤੀ ਹੋਈ ਹੈ ਡਿਜ਼ਾਈਨ ਪ੍ਰਿੰਟ। ਚੰਗੀ ਤਰ੍ਹਾਂ ਦਿਖਾਉਣੀ ਹੈ ਮੈਂ ਤੁਹਾਨੂੰ, ਦੇਖੋ ਇਹ ਦੇਖੋ ਬਾਟਮ, ਬਹੁਤ ਪਿਆਰੀ ਲੁੱਕ ਆਊਗੀ ਜੀ ਸੂਟ ਬਣ ਕੇ ਜਦੋਂ ਸੂਟ ਰੈਡੀ ਹੋ ਗਿਆ। ਪੂਰੀ ਡਿਮਾਂਡ ਸੀ ਇਹ ਸੂਟਾਂ ਦੀ। ਇਹ ਆ ਗਿਆ ਇਹਦਾ ਦੁਪੱਟਾ, ਪਿਓਰ ਕਾਟਨ ਕੋਟਾ। ਤਕਰੀਬਨ ਜਿਹੜੇ ਥੋੜੇ ਜਿਹੇ ਵਧੀਆ ਸੂਟ ਨੇ ਉਹਨਾਂ ਨਾਲ ਕਾਟਨ ਕੋਟਾ ਦੇ ਦੁਪੱਟੇ ਹੀ ਚੱਲ ਰਹੇ ਨੇ ਸਾਰੇ ਸੂਟਾਂ ਨਾਲ। ਇਹ ਦੇਖੋ, ਇਹ ਪੱਟੀ ਲਗਾ ਕੇ ਲੇਸ ਲਗਾਈ ਹੋਈ ਹੈ ਕਾਟਨ ਦੀ, ਇਹ ਉੱਪਰ ਪੱਟੀ ਲਗਾਈ ਹੋਈ ਹੈ। ਦੁਪੱਟੇ ਦੀ ਲੁੱਕ ਦੇਖੋ, ਬਹੁਤ ਪਿਆਰਾ ਹੈ। ਗਰਮੀਆਂ ਲਈ ਬਹੁਤ ਸੋਹਣਾ ਸੂਟ ਹੈ ਇਹ, ਬਾਹਰ ਅੰਦਰ ਪਾਉਣ ਲਈ, ਆਫਿਸ ਵੀਅਰ ਲਈ। ਨੇਵੀ ਬਲੂ ਕਲਰ, ਸੋਲਾਂ ਸੌ ਚਾਲੀ ਰੁਪਏ ਵਿੱਚ ਤੁਸੀਂ ਇਹ ਬੁੱਕ ਕਰਵਾ ਸਕਦੇ ਹੋ। ਬਹੁਤ ਪਿਆਰੇ ਸੂਟ ਨੇ ਜੀ। ਨੈਕਸਟ ਕਲਰ ਆ ਗਿਆ ਇਹਦਾ ਪਰਪਲ। ਇਹ ਦੇਖੋ, ਸੇਮ ਹੀ ਇਹ, ਐਕਸਪਲੇਨ ਕਰਨ ਦੀ ਜ਼ਰੂਰਤ ਨਹੀਂ, ਬਹੁਤ ਸੋਹਣਾ ਸੂਟ ਹੈ। ਇਹ ਨੀਚੇ ਲਟਕਣ ਜਿਹੇ ਲੱਗੇ ਹੋਏ ਨੇ। ਬਾਟਮ ਨੈਕਸਟ ਕਲਰ ਆ ਗਿਆ ਹੌਟ ਪਿੰਕ, ਬਹੁਤ ਸੋਹਣਾ ਕਲਰ ਹੈ ਜੀ ਇਹ, ਦੇਖੋ hot pink। Dupatta, bottom, suit ਦੀ ਲੁੱਕ ਦੇਖੋ। ਇਹ ਆ ਗਿਆ ਮਰੂਨ ਕਲਰ। ਕੋਈ ਲੈਂਥ ਵਿਡਥ ਦਾ ਇਸ਼ੂ ਨਹੀਂ, ਜਿੰਨਾ ਮਰਜ਼ੀ ਖੁੱਲਾ ਡੁੱਲਾ ਬਣਾਓ suit. Back side same, bottom ਆ ਗਈ। ਇਹ ਆ ਗਿਆ ਇਹਦਾ ਦੁਪੱਟਾ। ਸੋਲਾਂ ਸੌ ਚਾਲੀ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ ਸਾਰੇ ਸੋਹਣੇ ਸੋਹਣੇ ਸੂਟ। ਨੈਕਸਟ ਆ ਗਿਆ, ਬਹੁਤ ਹੀ ਪਿਆਰਾ ਸੂਟ ਹੈ ਇਹ, ਹੈਂਡ ਵਰਕ ਨਾਲ ਡਿਜ਼ਾਈਨ ਕੀਤਾ ਹੋਇਆ ਇਹ ਸਾਰਾ ਸੂਟ ਦੇਖੋ, ਪਿਓਰ ਕਾਟਨ ਹੈ। ਇਹਨਾਂ ਸੂਟਾਂ ਤੇ ਵੀ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ, ਇਸ ਤੇ ਵੀ ਨਹੀਂ ਹੈਗੀ। ਅਗਰ ਤੁਹਾਡੀ ਇੱਛਾ ਤਾਂ ਤੁਸੀਂ ਲਗਵਾ ਸਕਦੇ ਹੋ, ਵੈਸੇ ਤਾਂ ਲਾਈਨਿੰਗ ਦੀ ਨੀਡ ਹੈ ਨਹੀਂ ਇਹਨਾਂ ਤੇ। ਨੈਕ ਦਾ ਡਿਜ਼ਾਈਨ ਦਿਖਾਓ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਮਿਰਰ ਵਰਕ ਹੈ। ਦੇਖੋ, ਫ੍ਰੈਂਚ ਨੋਟ ਤੇ ਨੋਟ ਸਟਿਚ ਨਾਲ ਡਿਜ਼ਾਈਨ ਕੀਤਾ ਹੋਇਆ ਇਹ ਸਾਰਾ ਸੂਟ। ਇਹ ਇਹਦੀ ਬਾਟਮ ਆ ਗਈ। ਇਹਦੇ ਦੁਪੱਟੇ ਤੇ ਬਹੁਤ ਪਿਆਰਾ ਵਰਕ ਕੀਤਾ ਹੋਇਆ, ਕੰਟਰਾਸਟ ਬਣਾਇਆ ਹੋਇਆ ਜੀ ਦੁਪੱਟਾ ਅਨੀਅਨ ਸ਼ੇਡ ਨਾਲ। ਇਹ ਦੇਖੋ, ਫੋਰ ਸਾਈਡ ਪੱਟੀ ਲਗਾ ਕੇ ਸਮੋਸਾ ਲੇਸ ਲਗਾਈ ਹੋਈ ਹੈ ਇਸ ਤੇ। ਇਹ ਸਾਰਾ ਪੈਚ ਵਰਕ ਕੀਤਾ ਹੋਇਆ ਹੈ। ਢਾਈ ਮੀਟਰ ਦਾ ਦੁਪੱਟਾ ਕਾਟਨ ਦਾ ਹੈ ਜੀ, ਪਿਓਰ ਕਾਟਨ ਦਾ ਦੁਪੱਟਾ, ਪਿਓਰ ਕਾਟਨ ਦਾ ਹੀ ਸੂਟ। ਇਹ ਦੇਖੋ, ਸਾਢੇ ਉੱਨੀ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹਦਾ ਪ੍ਰਾਈਸ ਸਾਢੇ ਉੱਨੀ ਸੌ ਰੁਪਏ ਹੈ। ਸੋਲੋ ਸੂਟ ਨੇ ਜੀ ਇਹ, ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਇਹ ਦੇਖੋ, ਸੇਮ ਹੀ ਹੈ ਵੀ। ਬਹੁਤ ਪਿਆਰੀ ਕਲੈਕਸ਼ਨ ਹੈ ਇਹ ਆਫਿਸ ਵੀਅਰ ਲਈ।
ਸੋ ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ। ਸੋ ਕਮੈਂਟ ਕਰਕੇ ਜਰੂਰ ਦੱਸਿਓ ਜੀ। ਲਾਈਕ ਕਰੋ, ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।